ਹਾਂਜੀ ਬਾਈ, ਸਾਰੇ ਭਰਾਵਾਂ ਦਾ ਸਵਾਗਤ ਕੀਤਾ ਜਾਂਦਾ ਜੀ ਆਪਣੇ ਪੇਜ ਤੇ। ਤੇ ਅੱਜ ਆਪਣੇ ਕੋਲੇ ਬਾਈ ਦੋ ਜਰਸੀ ਦੇ ਬੱਚੇ ਬਹੁਤ ਟੌਪ ਦੇ ਨਗੀਨੇ ਆਏ ਸੀਗੇ। ਆਹ ਬੱਚਾ ਹੈਗਾ 11 ਮਹੀਨਿਆਂ ਦਾ, ਜਿਹੜਾ ਉਹ ਬੱਚਾ ਹੈਗਾ ਉਹ 10.5 ਮਹੀਨਿਆਂ ਦਾ। ਇਹ 21035 ਦੀ ਹੈ ਜੀ, ਉਹ ਹੈਗੀ ਆ 40156 ਦੀ। ਤੇ ਬਾਕੀ ਜੇ ਇਹਨਾਂ ਦੀ ਗੱਲ ਕਰੀਏ ਫੇਸ ਕੁਆਲਿਟੀ, ਮੱਥਿਆਂ 'ਚ ਬਾਈ 2-2 ਇੰਚੀ ਉਂਗਲਾਂ ਦੇ ਵਿੱਚ ਡੂੰਘੀ ਪੈਂਦੀ ਆ, ਇੰਨਾ ਜ਼ਿਆਦਾ ਮੰਨ ਲਓ ਡੂੰਘਾਈ ਆ ਮੱਥਿਆਂ ਦੇ ਵਿੱਚ। ਤੇ ਬੋਡੀ ਕਰੈਕਟਰ ਤੁਸੀਂ ਦੇਖ ਸਕਦੇ ਹੋ, ਰੀੜ੍ਹ ਦੀਆਂ ਹੱਡੀਆਂ ਦੋਨਾਂ ਦੀਆਂ ਐਂ ਜਮਾਂ ਸਿੱਧੀਆਂ ਬਿਲਕੁਲ ਉੱਪਰ ਨੂੰ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਕਲਾਹੋਂ ਮਾਰਦੀਆਂ ਸਾਹਣ ਤੇ ਗਈਆਂ ਹੋਈਆਂ ਨੇ ਦੋਨੇ ਇਹ। ਸੈਗ ਦੇ ਜਿਹੜੇ ਸਾਹਣ ਆਉਂਦੇ ਨੇ ਉਹਨਾਂ ਦੇ ਵੀ ਐਂ ਕਲਾਹੋ ਆਉਂਦੀਆਂ। ਆਹ ਦੇਖੋ, ਇੱਕ ਬੱਚੀ ਹੁਣ ਜੰਪ ਕਰਦੀ ਆ, ਤੁਸੀਂ ਦੇਖ ਸਕਦੇ ਹੋ। ਇਹਨੇ ਬਾਈ ਇੱਕ ਗੱਟਾ ਕਾਰਗਿਲ ਦਾ ਖਾ ਕੇ ਇਹਨਾਂ ਨੇ ਵਜਨ ਬਣਾ ਜਾਣਾ ਤੇ ਐਂ ਮੰਨ ਲਓ 3-4 ਮਹੀਨਿਆਂ ਨੂੰ ਇਹ ਨਵੀਆਂ ਹੋਣ ਵਾਲੀਆਂ ਹੋ ਜਾਣੀਆਂ ਨੇ, ਕਿਉਂਕਿ ਇੱਥੋਂ ਇਹਨਾਂ ਦੀ ਜਿਹੜੀ ਏਜ ਆ ਇਹ ਕੱਚੀਆਂ ਨੇ ਬਾਈ, ਜਮਾਂ ਕੱਚੀ ਹੈ, ਕੱਚੀਆਂ ਉਮਰ ਦੀਆਂ, ਕੋਈ ਐਂ ਹੈ ਨਹੀਂ ਵੀ ਇਹ ਪੱਕਣਾ ਹੋਣਗੀਆਂ। ਤੇ ਦੋਨੇ ਦੇਖ ਸਕਦੇ ਹੋ, ਦੋਨਾਂ ਦਾ ਰੇਟ ਬਾਈ ਆਪਾਂ 35,000 ਰੁਪਈਆ ਰੱਖਿਆ ਹੈਗਾ ਤੇ ਬਣਦਾ ਮਾਨਤਾਨ ਜ਼ਰੂਰ ਕਰਿਆ ਜਾਊ। ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਹੈਗਾ, ਪੂਰੇ ਟੌਪ ਦੇ ਨਗੀਨੇ ਆ। ਇਹ 21035 ਦੀ ਹੈ ਜੀ, ਉਹ ਹੈਗੀ ਆ 40156 ਦੀ। ਚਾਰੇ ਚਾਰੇ ਥਣ ਆ ਨਿਖੜਵੇਂ ਪੂਰੇ ਵਧੀਆ। ਤੇ ਦੋਨਾਂ ਦੀਆਂ ਮਾਵਾਂ ਦੀਆਂ ਵੀਡੀਓ ਪਈਆਂ ਬਾਈ ਆਪਣੇ ਕੋਲੇ। ਤੇ ਜੇ ਕਿਸੇ ਬਾਈ ਨੂੰ ਇਹ ਪਸੰਦ ਆਉਂਦੀਆਂ, ਪਿੰਡ ਭਦੌੜ ਆ ਜੀ, ਜ਼ਿਲ੍ਹਾ ਬਰਨਾਲਾ, ਕਿਉਂਕਿ ਬਹੁਤ ਫੋਨ ਆਈ ਆ, 3-4 ਦਿਨਾਂ 'ਚ ਬਹੁਤ ਫੋਨ ਆਇਆ ਬਾਈ ਜਰਸੀ ਬੱਸੀਆਂ ਲੈਣ ਵਾਲਿਆਂ ਦੇ। ਤੇ ਦੋਨੇ ਟੌਪ ਦੇ ਨਗੀਨੇ ਆ ਬਾਈ, ਤੁਸੀਂ ਯਾਦ ਰੱਖੋਗੇ, ਇੰਨੀਆਂ ਟੌਪ ਦੀਆਂ ਬੱਸੀਆਂ ਨੇ, ਕਿਸੇ ਪਾਸੇ ਹੱਥ ਧਰਾ ਨਹੀਂ, ਕਿਤੇ ਵੀ ਆ ਕੇ ਬੰਦਾ ਕਹਿ ਦੇ ਵੀ ਇੱਥੇ ਹੱਥ ਧਰਾਉਂਦੀਆਂ। ਫੁੱਲ ਬਰੀਡ ਦੇ ਵਿੱਚ ਬਾਡੀ ਕਰੈਕਟਰ ਹਰੇਕ ਚੀਜ਼ ਪੂਰੀ ਆ ਬਾਈ। ਮੱਥਿਆਂ ਦੀਆਂ ਡੂੰਘਾਈਆਂ, ਫੇਸ ਕੁਆਲਟੀਆਂ ਚੈੱਕ ਕਰ ਲਓ ਦੋਨਾਂ ਦੀਆਂ, ਪੂਰੇ ਟੌਪ ਦੇ ਬੱਚੇ ਨੇ। ਤੇ ਬਾਕੀ ਆਹ ਲੂਈ ਲਾਈ ਝਾੜ ਕੇ ਇਹਨਾਂ ਨੇ ਮੂਹਰੇ, ਹੁਣ ਮੂਹਰੇ ਰੁੱਤ ਬਦਲੂ, ਥੱਲੇ ਆਹ ਲੂਈ ਆ ਬੱਚਿਆਂ ਵਾਲੀ ਇਹਨਾਂ ਨੇ ਝਾੜ ਜਾਣੀ ਆ ਤੇ ਥੱਲੋਂ ਨਵੀਂ ਲੂਈ ਚਮਕ ਵਾਲੀ ਨਿਕਲ ਆਉਣੀ ਆ। ਬਾਕੀ ਸੋਹਣੀਆਂ ਬਹੁਤ ਆ ਬਾਈ। ਰੇਟ ਵੀ ਜੇ ਦੇਖਿਆ ਜਾਵੇ 17.5, 17,000 ਬਣਿਆ, 35,000 ਰੁਪਇਆ ਰੇਟ ਰੱਖਿਆ, ਉਹਦੇ ਚੋਂ ਮਾਣ ਤਾਣ ਤੁਹਾਡਾ ਜ਼ਰੂਰ ਕਰਿਆ ਜਾਊ। ਤੇ ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ ਜੀ। ਫੋਨ ਨੰਬਰ 9592274571 ਤੇ ਕੰਟੈਕਟ ਕਰਕੇ ਇਹ ਬੱਚੇ ਤੁਸੀਂ ਸਾਡੇ ਤੋਂ ਦੋਨੇ ਖਰੀਦ ਸਕਦੇ ਹੋ। ਬਹੁਤ ਹੀ ਸੋਹਣੇ ਤੇ ਵਾਜਬ ਰੇਟ ਦੇ ਵਿੱਚ ਬੱਚੇ ਆਏ ਹੋਏ ਆ ਬਾਈ। ਫੇਰ ਕੱਲ੍ਹ ਨੂੰ ਬਾਈ ਮੁੜ ਕੇ ਵਿਕੀਆਂ ਤੋਂ ਬਹੁਤ ਫੋਨ ਕਰਦੇ ਆ। ਜੇ ਕਿਸੇ ਭਰਾ ਨੂੰ ਹੁਣ ਚਾਹੀਦੇ ਆ ਤਾਂ ਆਪਦਾ ਕੰਟੈਕਟ ਕਰ ਲਿਓ ਬਾਈ, ਕਿਉਂਕਿ ਇਹੋ ਜਿਹੇ ਬੱਚੇ ਬਹੁਤ ਲੱਭਣੇ ਔਖੇ ਆ ਬਾਈ ਫਾਰਮਾਂ ਦੇ ਵਿੱਚੋਂ, ਤੇ ਲੱਭਣੇ ਵੀ ਔਖੇ ਆ ਤੇ ਇਹ ਰੇਟ ਦੇ ਵਿੱਚ। ਮਾਰਕੀਟ ਤੁਹਾਨੂੰ ਪਤਾ ਅੱਜ ਕੱਲ੍ਹ 25-25 ਹਜ਼ਾਰ ਬੱਚਿਆਂ ਦਾ ਬਾਈ ਮੰਗੀ ਜਾਂਦੇ ਆ, ਹਨਾ। ਆਪਣੇ ਕੋਲੇ ਵਾਜਬ ਰੇਟ 'ਚ ਆਇਆ, ਵਾਜਬ 'ਚ ਹੀ ਦੇ ਦੇਣੇ ਆ। ਜੇ ਕਿਸੇ ਬਾਈ ਨੂੰ ਚਾਹੀਦੇ ਤਾਂ ਕਰ ਲਿਓ ਕੰਟੈਕਟ। ਸਾਰੇ ਭਰਾਵਾਂ ਦਾ ਧੰਨਵਾਦ ਜੀ ਵੀਡੀਓ ਦੇਖਣ ਲਈ।